ਹਾਂ ਜੀ ਜਿਹੜੀ ਇਹ ਸਪੈਸ਼ਲ ਮਹਿੰਮ ਚੱਲ ਰਹੀ ਹੈ ਜੀ ਜੋ ਉਧਰ ਸ਼ੇਮਪੁਰ ਦੇ ਚ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਹੋ ਰਿਹਾ ਇਹਦਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਜਿਹੜੀ ਰਿਕਵਰੀ ਹੋਈ ਹੈ ਤੇ ਤੇ ਐਫਆਰ ਪਹਿਲੀ ਦਰਜ ਹੋਈ ਹੈ ਬੱਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ ਇਹਦੀ ਲਿੰਕਸ ਕਿਹਦੇ ਕਿਦਰਾ ਲੱਗੇ ਨੇ ਤੇ ਕਿੱਥੋਂ ਲਿਆਉਂਦਾ ਹੈ ਤੇਗਾ ਕੀ ਇਹਦਾ ਮਤਲਬ ਕਿੱਥੇ ਦਿੰਦਾ ਹੈ ਸਾਰਾ ਹੀ ਕਰ ਰਹੇ ਨੇ ਸਰ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜਿ ਉਹ ਇਸੇ ਗੱਲ ਤੇ ਹੈ ਪਰसों ਹੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਬਟਾਲੇ ਦੇ ਸੀਗੇ ਦੋ ਦੋ ਸੋ ਇਹਨਾਂ ਦੇ ਅਫੇਰ ਦਰਜ ਕੀਤੀ ਕਾਰਨ ਨੰਬਰ ਐਫ ਆਈ ਆਰ ਤੇ ਹੁਣ ਤੱਕ 45 ਜਿਹੜੇ ਜਿਹੜੇ ਹਕੀ ਦਾ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਚੀਜ਼ਾਂ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ 'ਚ ਚੌਥੇ ਦੇ ਤੱਕ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਰਿਲੀ ਵੀ ਕਰਾਇਆ ਇਹ ਇਸ ਤੋਂ ਲਗਾਤਾਰ ਮੀਟਿੰਗਸ ਜਿਹੜਾ ਪਿੰਡਾਂ ਚ ਵਿੱਚ ਲਗਾਤਾਰ ਜਾਰੀ ਨੇ ਤੇ ਸਾਡੇ ਨੂੰ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਕੰਮ ਕੀਤਾ ਜਾ ਰਿਹਾ। ਮੈਂ ਦੇਖਦੇ ਆ ਜੇ ਕੋਈ ਇੱਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਐਫਆਈ ਰਿਕਾਰਡ ਤੇ ਫੇਰ 68 ਜਿਹੜੀ ਐਫੇ ਨੰਬਰ 68 ਹੈ ਤੇ ਦੋ ਦੋਸ਼ੀ ਨੇ। ਜਿਹੜੀ ਐਫਆਈ ਨੰਬਰ 68 ਹੈ ਚ ਇੱਕੋ ਦੋਸ਼ੀ ਹੈ ਜਿਸ ਸਾਹੇ। ਹਾਂਜੀ ਦੇਖਦੇ ਮਤਲਬ ਇਹ ਬਟਾਲੇ ਦੇ ਨੇ ਜੀ ਇਹ ਕਮਨਦੀਪ ਪਹਿਲਵਾਨੇ ਆ ਕਿ ਗੁਰਮੀਤ ਆ ਇਹ ਦੋਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨਹੀਂ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹੀਲਾ ਇਹ ਕੋਰਸ ਤੋਂ ਖਰਾਏ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਮੈਸੇਜ ਹੋਈ ਜੀ ਰਿਪੀਟਲੀ ਰੱਗੇ ਆਪਾਂ ਕਈ ਵਾਰੀ ਕਿਹਾ ਜੀ ਇੱਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਤੇ ਸਪੋਰਟਸ ਵਾਲਿਆਂ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ ਵੱਲ